ਨਵ ਪੰਜਾਬੀ ਸਾਹਿਤ ਸਭਾ ਕੋਟ ਈਸੇ ਖਾਂ ਵੱਲੋਂ ਕਰਵਾਇਆ ਗਿਆ ਸਾਵਣ ਕਵੀ ਦਰਬਾਰ। ਨਵ ਪੰਜਾਬੀ ਸਾਹਿਤ ਸਭਾ ਕੋਟ ਈਸੇ ਖਾਂ ਵੱਲੋਂ ਸਭਾ ਦੇ ਸਰਪ੍ਰਸਤ ਜੀਵਨ ਸਿੰਘ ਹਾਣੀ ਦੀ ਸਰਪ੍ਰਸਤੀ ਅਤੇ ਪ੍ਰਧਾਨ ਸ਼ਮਸ਼ੇਰ ਸਿੰਘ ਜੀ ਦੀ ਅਗਵਾਈ ਹੇਠ ਸਾਵਣ ਕਵੀ ਦਰਬਾਰ ਕਰਵਾਇਆ ਗਿਆ। ਇਸ ਵਿੱਚ ਵੱਖ-ਵੱਖ ਸਭਾਵਾਂ ਤੋਂ ਕਵੀਆਂ, ਬੁੱਧੀਜੀਵੀਆਂ, ਸਮਾਜ ਸੇਵਕਾਂ, ਲੇਖਕਾਂ ਅਤੇ ਸਰੋਤਿਆਂ ਨੇ ਭਰਵੀਂ ਸ਼ਮੂਲੀਅਤ ਕੀਤੀ ਅਤੇ ਆਪਣੀਆਂ ਰਚਨਾਵਾਂ ਅਤੇ ਵਿਚਾਰਾਂ ਦੀ ਰਿਮ ਝਿਮ ਨਾਲ ਸਰੋਤਿਆਂ ਨੂੰ ਝੂਮਣ ਲਾ ਦਿੱਤਾ। ਇਸ ਮੌਕੇ ਪਹੁੰਚੇ ਲੇਖਕਾਂ, ਸਾਹਿਤਕਾਰਾਂ, ਕਵੀਆਂ, ਸਮਾਜ ਸੇਵਕਾਂ ਵੱਲੋਂ ਆਪਣੇ ਵਿਚਾਰਾਂ ਰਾਹੀਂ ਸਾਵਣ ਮਹੀਨੇ ਦੀ ਮਹੱਤਤਾ ਨੂੰ ਦਰਸਾਇਆ ਗਿਆ। ਸਭਾ ਦੀ ਕਾਰਵਾਈ ਚਲਾਉਂਦੇ ਹੋਏ ਜਸਵਿੰਦਰ ਗਲੋਟੀ ਵੱਲੋਂ ਵੱਖ-ਵੱਖ ਸਾਹਿਤਕਾਰਾਂ ਨੂੰ ਸਰੋਤਿਆਂ ਦੇ ਰੂਬਰੂ ਕੀਤਾ।
ਸਾਂਝ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਵਣ ਕਵੀ ਦਰਬਾਰ ਕੋਟ ਈਸੇ ਖਾਂ ਸਾਹਿਤ ਸਭਾ ਵੱਲੋਂ ਕਰਾਇਆ ਜਾ ਰਿਹਾ, ਜਿਸ ਦੀ ਪ੍ਰਧਾਨਗੀ ਮਾਸਟਰ ਸ਼ਮਸ਼ੇਰ ਜੀ ਤੇ ਸਰਪ੍ਰਸਤ ਜੀਵਨ ਸਿੰਘ ਹਾਣੀ ਜੀ ਦੇ ਕਰ ਰਹੇ ਆ ਤੇ ਆਪਣੇ ਹੋਰ ਵੀ ਸਾਹਿਤ ਸਭਾਵਾਂ ਤੋਂ ਕਾਫੀ ਆਪਣੇ ਸਾਹਿਤਕਾਰ ਪਹੁੰਚੇ ਆ ਤੇ ਆਪਾਂ ਅੱਜ ਦੀ ਕਾਰਵਾਈ ਸ਼ੁਰੂ ਕਰਦੇ ਹਾਂ।
ਦਿਲ ਨੂੰ ਧੂ।
ਦੁਬਾਰਾ।
ਸੱਜਣ ਦੁਨੀਆ ਛੱਡ ਜਾਵੇ ਤਾਂ ਪੈਂਦੀ ਦਿਲ ਨੂੰ ਧੂ, ਪਰਦੇਸੀ ਲਈ ਮੱਕਾ ਹੁੰਦੀ ਆਪਣੇ ਪਿੰਡ ਦੀ ਜੂਹ।
ਬਹੁਤ ਵਧੀਆ ਜੀ।
ਸੱਜਣ ਦੁਨੀਆ ਛੱਡ ਜਾਵੇ ਤਾਂ ਪੈਂਦੀ ਦਿਲ ਨੂੰ ਧੂ, ਪਰਦੇਸੀ ਲਈ ਮੱਕਾ ਹੁੰਦੀ ਆਪਣੇ ਪਿੰਡ ਦੀ ਜੂਹ। ਕਰੀ ਤਰੱਕੀ ਆਦਮ ਨੇ ਤਾਂ ਪੱਥਰਾਂ ਦੇ ਜੰਗਲ ਉੱਗੇ, ਨਾ ਹੁਣ ਦਿਸਦੇ ਟਿੱਬੇ ਕਿਧਰੇ, ਨਾ ਟਿੰਡਾਂ ਵਾਲੇ ਖੂਹ।
ਬਹੁਤ ਵਧੀਆ ਜੀ।
ਲਛਮਣ ਵਰਗਾ ਭਾਈ ਸੀ ਇੱਕ ਜਿਸ ਕੱਟਿਆ ਬਨਵਾਸ, ਲਛਮਣ ਵਰਗਾ ਭਾਈ ਸੀ ਜਿਸ ਕੱਟਿਆ ਬਨਵਾਸ, ਇੱਕ ਸਗਰੂ ਇੱਕ ਸੁਗਰੀਵ ਨੇ ਰਾਜ ਭਾਗ ਲਈ ਲੰਕਾ ਦਿੱਤੀ ਲੂਹ। ਲੰਬੀ ਮਾਰ ਉਡਾਰੀ ਆਉਂਦੇ ਹਰੀ ਕੇ ਪੱਤਨ ਪਰਿੰਦੇ, ਲੰਬੀ ਮਾਰ ਉਡਾਰੀ ਆਉਂਦੇ ਹਰੀ ਕੇ ਪੱਤਨ ਪਰਿੰਦੇ, ਇਸ ਪੱਤਨ ਤੋਂ ਲਹਿੰਦੇ ਵੱਲ ਹੈ ਉੱਚਾ ਪਿੰਡ ਇੱਕ ਬੂਹ। ਤਨ ਦੇ ਜ਼ਖਮ ਤਾਂ ਭਰ ਜਾਂਦੇ ਜਦ ਨੋਚਣ ਵਹਿਸ਼ੀ ਬੰਦੇ, ਤਨ ਦੇ ਜ਼ਖਮ ਤਾਂ ਭਰ ਜਾਂਦੇ ਜਦ ਨੋਚਣ ਵਹਿਸ਼ੀ ਬੰਦੇ, ਜੀਰੇ ਵਾਲਿਆ ਜ਼ਖਮੀ ਰਹਿੰਦੀ ਔਰਤ ਦੀ ਪਰ ਰੂਹ, ਜੀਰੇ ਵਾਲਿਆ ਜ਼ਖਮੀ ਰਹਿੰਦੀ ਔਰਤ।
ਝੂਠ ਵੀ ਸੱਚੋ ਸੱਚ ਹੁੰਦਾ ਹੈ, ਉਹਨਾਂ ਦਾ ਝੂਠ ਵੀ ਸੱਚੋ ਸੱਚ ਹੁੰਦਾ ਹੈ, ਸਾਡਾ ਸੱਚ ਵੀ ਯਾਰੋ ਕੱਚ ਹੁੰਦਾ ਹੈ।
ਬਹੁਤ ਵਧੀਆ ਜੀ, ਬਹੁਤ ਵਧੀਆ।
ਉਹਨਾਂ ਦਾ ਝੂਠ ਵੀ ਸੱਚੋ ਸੱਚ ਹੁੰਦਾ ਹੈ, ਸਾਡਾ ਝੂਠ ਵੀ ਯਾਰੋ ਕੱਚ ਹੁੰਦਾ ਹੈ। ਸ਼ੋਹਰਤ ਦੀ ਸ਼ੂਗਰ ਬਹੁਤ ਮਾੜੀ ਹੈ, ਸ਼ੋਹਰਤ ਦੀ ਸ਼ੂਗਰ ਬਹੁਤ ਮਾੜੀ ਹੈ, ਬਚ ਲੈ ਜਿੰਨਾ ਵੀ ਬਚ ਹੁੰਦਾ ਹੈ।
ਵਾਹ ਜੀ।
ਸ਼ੋਹਰਤ ਦੀ ਸ਼ੂਗਰ ਬੜੀ ਮਾੜੀ ਹੈ, ਬਚ ਲੈ ਜਿੰਨਾ ਵੀ ਬਚ ਹੁੰਦਾ ਹੈ। ਜਿਹਨੂੰ ਆਪਣੇ ਬੇਗਾਨੇ ਦੀ ਸ਼ਰਮ ਨਹੀਂ, ਜਿਹਨੂੰ ਆਪਣੇ ਬਗਾਨੇ ਦੀ ਸ਼ਰਮ ਨਹੀਂ, ਉਹ ਬੰਦਾ ਥੋੜਾ ਹੁੰਦਾ ਹੈ, ਖੱਚ ਹੁੰਦਾ ਹੈ।
ਵਾਹ ਜੀ ਵਾਹ।
ਜਿਹਨੂੰ ਆਪਣੇ ਬਗਾਨੇ ਦੀ ਸ਼ਰਮ ਨਹੀਂ, ਉਹ ਬੰਦਾ ਥੋੜਾ ਖੱਚ ਹੁੰਦਾ ਹੈ। ਬੁਢਾਪਾ ਤਾਂ ਪੈਰ ਟਿਕਾ ਟਿਕਾ ਤੁਰਨਾ ਹੈ, ਬੁਢਾਪਾ ਤਾਂ ਪੈਰ ਟਿਕਾ ਟਿਕਾ ਤੁਰਨਾ ਹੈ, ਜੋ ਮਟਕ ਮਟਕ ਚੱਲੇ ਲੱਚ ਹੁੰਦਾ ਹੈ। ਹੱਥ ਪੈਰ ਮਾਰਨੇ ਹੀ ਨੱਚਣਾ ਨਹੀਂ, ਬਿਨਾਂ ਵਜ਼ਨ ਤੋਂ ਕਿਵੇਂ ਨੱਚ ਹੁੰਦਾ ਹੈ। ਸਾਹਿਤ ਹੈ ਕੋਈ ਇਹ ਚਿੱਟਾ ਨਹੀਂ, ਸਾਹਿਤ ਹੈ ਇਹ ਕੋਈ ਚਿੱਟਾ ਨਹੀਂ, ਹੌਲੇ ਹੌਲੇ ਇਹਦਾ ਨਸ਼ਾ ਰਚ ਹੁੰਦਾ ਹੈ। ਬਿਨਾਂ ਉੱਚੇ ਖਿਆਲ ਤੋਂ ਨਾ ਹੋਵੇ ਸ਼ਾਇਰੀ, ਬਿਨਾਂ ਦੇਲ ਤੇਲ ਤੋਂ ਦੀਵਾ ਨਾ ਮੱਚ ਹੁੰਦਾ, ਬਿਨਾਂ ਤੇਲ ਤੋਂ ਦੀਵਾ ਨਾ ਮੱਚ ਹੁੰਦਾ।
ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਜੋ ਵਿਦੇਸ਼ਾਂ ਚ ਰੁਲਦੇ ਨੇ ਰੋਜੀ ਲਈ, ਆਪਣੇ ਘਰ ਨੂੰ ਉਹ ਪਰਤਣਗੇ ਜਦ ਵੀ ਕਦੀ। ਜੋ ਵਿਦੇਸ਼ਾਂ ਚ ਰੁਲਦੇ ਨੇ ਰੋਜੀ ਲਈ, ਆਪਣੇ ਘਰ ਨੂੰ ਉਹ ਪਰਤਣਗੇ ਜਦ ਵੀ ਕਦੀ। ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਬਾਕੀ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਆਖੋ ਇਹਨਾਂ ਨੂੰ ਉਜੜੇ ਘਰੀਂ ਜਾਣ ਹੁਣ, ਇਹ ਕਦੋਂ ਤੀਕ ਇੱਥੇ ਖੜੇ ਰਹਿਣਗੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਲਓ ਜੀ।
ਹੁਣ ਮੈਂ ਇੱਥੋਂ ਬਦਨਾਮ ਹੋ ਜਾਣਾ ਏ, ਹੁਣ ਮੈਂ ਇੱਥੋਂ ਬਦਨਾਮ ਹੋ ਜਾਣਾ ਏ, ਗੁੰਗਾ ਤੇ ਬਹਿਰਾ ਆਮ ਹੋ ਜਾਣਾ ਏ। ਹੁਣ ਮੈਂ ਇੱਥੋਂ ਬਦਨਾਮ ਹੋ ਜਾਣਾ ਏ, ਗੁੰਗਾ ਤੇ ਬਹਿਰਾ ਆਮ ਹੋ ਜਾਣਾ ਏ। ਨਹੀਂਓ ਲੱਗਦਾ ਦਿਲ ਮੇਰਾ ਇੱਥੇ, ਨਹੀਂਓ ਲੱਗਦਾ ਦਿਲ ਮੇਰਾ ਇੱਥੇ, ਲੋਕਾਂ ਵਿੱਚ ਵੀ ਇਲਜ਼ਾਮ ਹੋ ਜਾਣਾ ਏ। ਹੁਣ ਮੈਂ ਇੱਥੋਂ ਬਦਨਾਮ ਹੋ ਜਾਣਾ ਏ। ਅਸੂਲ ਮੇਰੇ ਰੋਲ ਦਿੱਤੇ ਨੇ ਇੱਥੇ, ਅਸੂਲ ਮੇਰੇ ਰੋਲ ਦਿੱਤੇ ਨੇ ਇੱਥੇ, ਸ਼ਹਿਰ ਤੇਰੇ ਵਿੱਚ ਨਾਮ ਹੋ ਜਾਣਾ ਏ। ਖਬਰ ਖਬਰੇ ਕਿਸ ਗੱਲ ਦਾ ਇਲਜ਼ਾਮ ਹੈ ਮੇਰੇ ਤੇ, ਖਬਰੇ ਕਿਸ ਗੱਲ ਦਾ ਇਲਜ਼ਾਮ ਹੈ ਮੇਰੇ ਤੇ, ਹੁਣ ਮੈਂ ਸਵੇਰ ਤੋਂ ਸ਼ਾਮ ਹੋ ਜਾਣਾ ਏ। ਦਿਲ ਮੇਰੇ ਵਿੱਚੋਂ ਆਵਾਜ਼ ਨਹੀਂਓ ਨਿਕਲਦੀ, ਦਿਲ ਮੇਰੇ ਵਿੱਚੋਂ ਆਵਾਜ਼ ਨਹੀਂਓ ਨਿਕਲਦੀ, ਲੋਕਾਂ ਨੂੰ ਵੀ ਭੁਲੇਖਾ ਆਮ ਹੋ ਜਾਣਾ ਏ। ਹੁਣ ਮੈਂ ਇੱਥੇ ਬਦਨਾਮ ਹੋ ਜਾਣਾ ਏ, ਗੁੰਗਾ ਤੇ ਬਹਿਰਾ ਆਮ ਹੋ ਜਾਣਾ ਏ।
ਦੋ ਰਚਨਾ ਜੀ ਛੋਟੀਆਂ ਛੋਟੀਆਂ। ਚਲੋ ਜੀ, ਕੁਝ ਗੱਲਾਂ ਨੂੰ ਦੱਸਣਾ ਪੈਂਦਾ ਹੈ ਬੋਲ ਕੇ ਵਿੱਚ ਸਪੀਕਰ ਦੇ।
ਹੂੰ, ਬਹੁਤ ਵਧੀਆ ਜੀ।
ਕੁਝ ਗੱਲਾਂ ਨੂੰ ਦੱਸਣਾ ਪੈਂਦਾ ਹੈ ਬੋਲ ਕੇ ਵਿੱਚ ਸਪੀਕਰ ਦੇ, ਕੁਝ ਗੱਲਾਂ ਨੂੰ ਸਮਝਣ ਦੇ ਲਈ ਇਸ਼ਾਰੇ ਕਾਫੀ ਹੁੰਦੇ ਨੇ। ਤੇ ਕੀ ਹੋਇਆ ਜੇ ਕੁਝ ਦਿਨਾਂ ਤੋਂ ਚੜ੍ਹਦਾ ਚੰਦ ਅਧੂਰਾ ਜਿਹਾ, ਕੀ ਹੋਇਆ ਜੇ ਕੁਝ ਦਿਨਾਂ ਤੋਂ ਚੜ੍ਹਦਾ ਚੰਦ ਅਧੂਰਾ ਜਿਹਾ, ਮੰਜ਼ਿਲ ਦੇ ਉੱਤੇ ਪਹੁੰਚਣ ਦੇ ਲਈ ਤਾਰੇ ਕਾਫੀ ਹੁੰਦੇ ਨੇ।
ਹੂੰ। ਬਹੁਤ ਵਧੀਆ ਜੀ।
ਮੰਜ਼ਿਲ ਤੇ ਪਹੁੰਚਣ ਲਈ ਤਾਰੇ ਕਾਫੀ ਹੁੰਦੇ ਨੇ। ਰਚਨਾ ਜੀ, ਵਿੱਚ ਕੈਦ ਦੇ ਕਦੇ ਵੀ ਟਿਕ ਕੇ ਬਹਿੰਦੇ ਨਾ, ਤੇ ਬਾਜ਼ਾਂ ਦੇ ਕਦੇ ਪਿੰਜਰੇ ਖੁੱਡੇ ਨਹੀਂ ਹੁੰਦੇ। ਵਿੱਚ ਕੈਦ ਦੇ ਕਦੇ ਵੀ ਟਿਕ ਕੇ ਬਹਿੰਦੇ ਨਾ, ਬਾਜ਼ਾਂ ਦੇ ਕਦੇ ਪਿੰਜਰੇ ਖੁੱਡੇ ਨਹੀਂ ਹੁੰਦੇ। ਤੇ ਤੁਰੀਏ ਮੰਜ਼ਿਲ ਵੱਲ ਔਕੜਾਂ ਆਉਂਦੀਆਂ ਨੇ, ਤੁਰੀਏ ਮੰਜ਼ਿਲ ਵੱਲ ਔਕੜਾਂ ਆਉਂਦੀਆਂ ਨੇ, ਅੰਦਰ ਰਹਿ ਕੇ ਲੱਗਦੇ ਠੁੱਡੇ ਨਹੀਂ ਹੁੰਦੇ। ਤੇ ਹਰ ਕੰਮ ਕਰਨ ਲਈ ਸਮਾਂ ਕੋਈ ਹੁੰਦਾ ਏ, ਹਰ ਕੰਮ ਕਰਨ ਲਈ ਸਮਾਂ ਕੋਈ ਹੁੰਦਾ ਏ, ਜੂਨ ਜੁਲਾਈ 'ਚ ਚੜ੍ਹਦੇ ਗੁੱਡੇ ਨਹੀਂ ਹੁੰਦੇ।
ਬਹੁਤ ਵਧੀਆ ਜੀ।
ਤੇ ਸੰਧੂਆ ਪੇਕੇ ਘਰ ਦਾ ਹੁੰਦਾ ਚਾਅ ਵੱਖਰਾ, ਸੰਧੂਆ ਪੇਕੇ ਘਰ ਦਾ ਹੁੰਦਾ ਚਾਅ ਵੱਖਰਾ, ਤੇ ਧੀਆਂ ਲਈ ਕਦੀ ਮਾਪੇ ਬੁੱਢੇ ਨਹੀਂ ਹੁੰਦੇ, ਤੇ ਧੀਆਂ ਲਈ ਕਦੀ ਮਾਪੇ ਬੁੱਢੇ ਨਹੀਂ ਹੁੰਦੇ। ਧੰਨਵਾਦ।
ਪੁੱਤ ਜਦ ਜਹਾਨੋਂ ਤੁਰ ਜਾਂਦੇ ਨੇ, ਮਾਪਿਆਂ ਦੀਆਂ ਟੁੱਟ ਜਾਂਦੀਆਂ ਬਾਹਾਂ। ਹਰ ਪਾਸੇ ਹਰ ਪਾਸੇ ਦਿਸੇ ਘੁੱਪ ਹਨੇਰਾ, ਮੁੱਕ ਜਾਂਦੀਆਂ ਨੇ ਸ਼ੁਭ ਇੱਛਾਵਾਂ। ਖਾਲੀ ਘਰ ਹੋਇਆ, ਰੌਣਕ ਟੁਰ ਗਈ, ਤੜਫਦੀਆਂ ਮਰ ਜਾਂਦੀਆਂ ਮਾਵਾਂ। ਬਾਪੂ ਦੇ ਬਾਗ ਵਿੱਚ ਪੁੱਤ ਹੰਸ ਨੇ, ਬਾਪੂ ਦੇ ਬਾਗ ਵਿੱਚ ਪੁੱਤ ਹੰਸ ਨੇ, ਕੌਣ ਮਾਣੂਗਾ ਠੰਡੀਆਂ ਛਾਵਾਂ।
ਸੁੰਨੇ ਘਰ ਵਿੱਚ ਮਾਪੇ ਨੇ ਰੋਂਦੇ, ਸੁੰਨੇ ਘਰ ਵਿੱਚ ਮਾਪੇ ਨੇ ਰੋਂਦੇ, ਉਹਨਾਂ ਦਾ ਕੌਣ ਬਣੂ ਪਰਛਾਵਾਂ।
ਉਹਨਾਂ ਦਾ ਕੌਣ ਬਣੂ ਪਰਛਾਵਾਂ।
ਕੁਝ ਉੱਠ ਗਏ ਪਰਦੇਸੀ, ਕੁਝ ਖਾ ਲਏ ਨਸ਼ਿਆਂ, ਬੁੱਢੇ ਮਾਂ ਪਿਓ ਉਡੀਕਦੇ ਸੁੰਨੀਆਂ ਨੇ ਥਾਵਾਂ। ਬੁੱਢੇ ਮਾਂ ਪਿਓ ਉਡੀਕਦੇ ਸੁੰਨੀਆਂ ਨੇ ਥਾਵਾਂ। ਬਹਾਰਾਂ ਮੌਲੀਆਂ ਹੁਣ ਕਦ ਹੋਣਗੀਆਂ, ਬਹਾਰਾਂ ਮੌਲੀਆਂ ਹੁਣ ਕਦ ਹੋਣਗੀਆਂ, ਕਾਲੇ ਦਿਨ ਨੇ ਸਾਨੂੰ ਮਿਲੀਆਂ ਸਜ਼ਾਵਾਂ। ਬੀਏ ਕਦ ਪੂਰੀਆਂ ਹੋਣਗੀਆਂ ਆਸਾਂ, ਬੀਏ ਕਦ ਪੂਰੀਆਂ ਹੋਣਗੀਆਂ ਆਸਾਂ, ਕਾਲੇ ਦਿਲ ਸਾਨੂੰ ਮਿਲੀਆਂ ਖਜ਼ਾਵਾਂ। ਕਾਲੇ ਆਏ ਕਾਲੇ ਦਿਨ ਨੇ ਮਿਲੀਆਂ ਖਜ਼ਾਵਾਂ, ਬੀਏ ਕਦ ਪੂਰੀਆਂ ਹੋਣਗੀਆਂ ਆਸਾਂ, ਕੁਦਰਤ ਦਿੱਤੀਆਂ ਸਾਨੂੰ ਵੱਡੀਆਂ ਸਜ਼ਾਵਾਂ, ਕੁਦਰਤ ਨੇ ਦਿੱਤੀਆਂ ਸਾਨੂੰ ਵੱਡੀਆਂ ਸਜ਼ਾਵਾਂ।
ਸਾਵਣ ਦੀ ਸੀ ਪਹਿਲੀ ਮਹੀਨਾ ਜੁਲਾਈ ਜੀ, ਸਾਵਣ ਦੀ ਸੀ ਪਹਿਲੀ ਮਹੀਨਾ ਜੁਲਾਈ ਜੀ, ਸਾਰੇ ਹੀ ਪਾਸੋਂ ਮਿਲਦੀ ਬਾਪੂ ਨੂੰ ਵਧਾਈ ਜੀ। ਖੁਸ਼ੀ ਵਿੱਚ ਵੰਡਦਾ ਬਾਪੂ ਵੰਡਦਾ ਮਠਿਆਈ ਜੀ। ਧਰਤੀ ਤੇ ਪੈਰ ਨਾ ਲੱਗੇ, ਧਰਤੀ ਤੇ ਪੈਰ ਨਾ ਲੱਗੇ, ਫਿਰਦਾ ਨਸ਼ਿਆਇਆ ਏ। ਕਹਿੰਦਾ ਹੈ ਵਿਹੜੇ ਸਾਡੇ ਅੱਜ ਸਾਵਣ ਜੀ ਆਇਆ ਏ, ਕਹਿੰਦਾ ਅੱਜ ਵਿਹੜੇ ਸਾਡੇ ਸਾਵਣ ਜੀ ਆਇਆ ਏ।
ਵਾਹ ਜੀ ਵਾਹ।
ਸ਼ਰੀਕਾ ਇਕੱਠਾ ਸਾਰਾ, ਸ਼ਰੀਕਾ ਜੀ ਇਕੱਠਾ ਸਾਰਾ, ਚਾਚੀਆਂ ਤੇ ਤਾਈਆਂ ਜੀ, ਭੂਆ ਤੇ ਮਾਸੀਆਂ ਸਭ ਨੇ ਰੌਣਕਾਂ ਲਾਈਆਂ ਜੀ। ਇੱਕ ਦੂਜੇ ਨੂੰ ਦੇਣ ਉਹ ਰਲ ਕੇ ਵਧਾਈਆਂ ਜੀ। ਮਹੀਨਾ ਸੀ ਸਾਵਣ ਦਾ, ਮਹੀਨਾ ਸੀ ਸਾਵਣ ਦਾ, ਨਾ ਸਾਵਣ ਰਖਾਇਆ ਏ। ਸਾਡੇ ਤਾਂ ਵਿਹੜੇ ਵਿੱਚ ਅੱਜ ਸਾਵਣ ਜੀ ਆਇਆ ਏ, ਸਾਡੇ ਤਾਂ ਵਿਹੜੇ ਅੱਜ ਸਾਵਣ ਜੀ ਆਇਆ ਏ।
ਬਹੁਤ ਅੱਛੇ, ਬਹੁਤ ਵਧੀਆ।
ਵੱਡਾ ਸੀ ਹੋਇਆ ਸਾਵਣ, ਪੜ੍ਹਨੇ ਬਿਠਾ ਦਿੱਤਾ। ਵੱਡਾ ਸੀ ਹੋਇਆ ਸਾਵਣ, ਪੜ੍ਹਨੇ ਬਿਠਾ ਦਿੱਤਾ। ਪਹਿਲੇ ਹੀ ਦਿਨ ਸਾਵਣ ਚੰਦ ਚੜਾ ਦਿੱਤਾ। ਗੁੱਸੇ ਦਾ ਖੋਰਾ ਸਾਵਣ ਬੱਚਾ ਭੜਕਾ ਦਿੱਤਾ। ਗੁੱਸੇ ਸੀ ਖੋਰਾ ਸਾਵਣ ਬੱਚਾ ਭੜਕਾ ਦਿੱਤਾ। ਹੋ ਗਈ ਪੰਚਾਇਤ ਇਕੱਠੀ, ਵਿੱਚ ਪੰਚਾਇਤ ਬੁਲਾਇਆ ਏ। ਕਿਹੋ ਜਿਹਾ ਘਰ ਸਾਡੇ ਅੱਜ ਸਾਵਣ ਉਹ ਆਇਆ ਏ, ਕਿਹੋ ਜਿਹਾ ਘਰ ਸਾਡੇ ਅੱਜ ਸਾਵਣ ਉਹ ਆਇਆ ਏ। ਮੋਬਾਈਲ ਦਾ ਸਾਵਣ ਖਹਿੜਾ ਰਤਾ ਉਹ ਛੱਡਦਾ ਨਹੀਂ, ਮੋਬਾਈਲ ਦਾ ਸਾਵਣ ਖਹਿੜਾ ਰਤਾ ਉਹ ਛੱਡਦਾ ਨਹੀਂ। ਕੋਈ ਨਹੀਂ, ਕੋਈ ਨਹੀਂ ਦਿਨ ਐਸਾ ਜਿੱਦਣ ਉਹ ਲੜਦਾ ਨਹੀਂ। ਪਰ ਉਹ ਚੰਦਰਾ ਸਾਡੇ ਕੋਲ ਤਾਂ ਖੜਦਾ ਨਹੀਂ, ਪਰ ਉਹ ਚੰਦਰਾ ਸਾਡੇ ਕੋਲ ਤਾਂ ਖੜਦਾ ਨਹੀਂ। ਮਾਪਿਆਂ ਦਾ ਪੁੱਤ ਲਾਡਲਾ ਕਿਵੇਂ ਦਬਕਾਇਆ ਏ। ਸਾਡੇ ਤਾਂ ਵੇਖੋ ਵੇਖੋ ਸਾਵਣ ਅੱਜ ਆਇਆ ਏ।
ਬਹੁਤ ਅੱਛੇ, ਬਹੁਤ ਅੱਛੇ, ਕਮਾਲ ਕਰਤੀ ਯਾਰ, ਕਮਾਲ ਕਰ।
ਮਾਪਿਆਂ ਦਾ ਪੁੱਤ ਲਾਡਲਾ ਕਿਵੇਂ ਸਮਝਾਇਆ।
ਕਿਆ ਬਾਤ ਹੈ, ਕਿਆ ਬਾਤ ਹੈ।
ਇੱਕ ਦਿਨ ਸੀ ਸਾਵਣ ਮਹੀਨਾ, ਝੜੀ ਸੀ ਲਾਈ ਜੀ। ਇੱਕ ਦਿਨ ਸੀ ਸਾਵਣ ਮਹੀਨੇ, ਝੜੀ ਉਹ ਲਾਈ ਜੀ। ਘਰ ਉਹ ਪੂੜੇ ਪਕਾਏ, ਨਾਲ ਖੀਰ ਬਣਾਈ ਜੀ। ਖਾਣ ਵਾਸਤੇ ਸਾਵਣ ਨੂੰ ਜਦ ਆਵਾਜ਼ ਲਗਾਈ ਸੀ, ਨਿਊਡਲ ਬਰਗਰ ਪੀਜੇ ਉਹਨੇ ਲਿਆਇਆ ਏ। ਸਾਡੇ ਤਾਂ ਵੇਖੋ ਸਾਵਣ ਕਿਹੋ ਜਿਹਾ ਆਇਆ ਏ। ਇਸ ਚੰਦਰੇ ਨੇ ਤਾਂ ਸੇਵੀਆਂ ਦੇ ਵਿੱਚ ਲੂਣ ਹੀ ਪਾਇਆ ਏ।
ਗਲ 'ਚ ਦੇ ਕੇ ਅੰਗੂਠਾ ਗੱਲ ਆਪਣੀ ਮਨਾਉਂਦਾ ਏ, ਗਲ ਵਿੱਚ ਦੇ ਕੇ ਅੰਗੂਠਾ ਗੱਲ ਆਪਣੀ ਮਨਾਉਂਦਾ ਏ, ਲੈ ਕੇ ਬੁਲਟ ਦੇ ਉੱਤੇ ਪਟਾਕੇ ਉਹ ਪਾਉਂਦਾ ਏ, ਕਾਲਜ ਦੀਆਂ ਕੁੜੀਆਂ ਛੇੜੇ ਫਿਰ ਗੇੜੇ ਉਹ ਲਾਉਂਦਾ ਏ। ਖਾਣ ਨੂੰ ਆਉਂਦਾ ਸਾਵਣ, ਖਾਣ ਨੂੰ ਆਉਂਦਾ ਸਾਵਣ ਜਦ ਜਾਵੇ ਸਮਝਾਇਆ ਏ, ਇਸ ਇਸ ਚੰਦਰੇ ਨੇ ਸਾਵਣ ਨੇ ਸਾਨੂੰ ਬਹੁਤ ਸਤਾਇਆ ਏ, ਇਸ ਚੰਦਰੇ ਉਹ ਸਾਵਣ ਨੇ ਸਾਨੂੰ ਬਹੁਤ ਸਤਾਇਆ ਏ। ਹੋ ਗਿਆ ਹੁਣ ਸਾਵਣ ਨਸ਼ੇ ਦਾ ਆਦੀ ਜੀ, ਹੋ ਗਿਆ ਹੁਣ ਸਾਵਣ ਨਸ਼ੇ ਦਾ ਆਦੀ ਜੀ, ਦਿਨਾਂ ਵਿੱਚ ਸਾਡੀ ਉਹਨੇ ਜ਼ਮੀਨ ਸਾਰੀ ਖਾਧੀ ਜੀ, ਕੜਿੱਕੀ 'ਚ ਜਾਨ ਗਈ ਤੂੰ ਆ ਗਈ ਏ ਸਾਡੀ ਜੀ, ਕੜਿੱਕੀ ਵਿੱਚ ਜਾਨ ਗਈ ਤੂੰ ਆ ਗਈ ਏ ਸਾਡੀ ਜੀ, ਜੰਮ ਕੇ ਅਸੀਂ ਸਾਵਣ ਅਸੀਂ ਬਹੁਤ ਪਛਤਾਇਆ ਏ, ਦੇਖੋ ਸਾਡੇ ਘਰੇ ਸਾਵਣ ਕੈਸਾ ਆਇਆ ਏ, ਦੇਖੋ ਇਹ ਸਾਵਣ ਸਾਡੇ ਘਰੇ ਕੈਸਾ ਆਇਆ ਏ।
ਨਾ ਅਸੀਂ ਸਰਕਾਰ ਬਾਝੋਂ ਮੰਗਦੇ ਕੁਝ ਨਾ ਅਸੀਂ ਸਰਕਾਰ ਬਾਝੋਂ, ਪਾਸੋਂ ਰਹੇ ਹਾਮੀ ਸੱਚ ਆਖਦੇ ਹਾਂ। ਅਸੀਂ ਜਾਣਦੇ ਸਭ ਚਲਾਕੀਆਂ ਨੂੰ, ਉੱਚੀ ਸੁੱਚੀ ਸੋਚ ਰੱਖਦੇ ਹਾਂ। ਸਾਡੇ ਨਾਲ ਲੱਗੇ ਸਿਰ ਦੇਣ ਤੋਂ ਐਵੇਂ ਝੱਕਦੇ ਨਾ, ਜਦੋਂ ਪੈਂਦੇ ਸੀ ਸਿਰਾਂ ਦੇ ਮੁੱਲ ਸਾਡੇ, ਮੰਜ਼ਿਲ ਜਾਣ ਤੋਂ ਅੱਗੇ ਰੁਕਦੇ ਨਾ। ਸੇਵਾ ਕਰਨ ਮਨੁੱਖ ਦਾ ਨਿਸ਼ਕਾਮ ਆਏ, ਸੇਵਾ ਕਰਨ ਮਨੁੱਖਤਾ ਦੀ ਨਿਸ਼ਕਾਮ ਆਏ, ਜਾਤ ਪਾਤ ਨਾ ਦਿਲਾਂ 'ਚ ਰੱਖਦੇ ਨਾ। ਬੰਜਰ ਜ਼ਮੀਨਾਂ ਅਸੀਂ ਬੰਜਰ ਜ਼ਮੀਨਾਂ ਨਾਲ ਅਸੀਂ ਕਬੂਲ ਕੀਤਾ, ਸਾਡੀਆਂ ਮੰਗਾਂ ਕਿਉਂ ਨਾ ਮੰਨਦੇ ਨਾ। ਜਾਨੋਂ ਪਿਆਰੀ ਹੈ ਰੋਟੀ ਕੋਧਰੇ ਦੀ, ਜਾਨੋਂ ਪਿਆਰੀ ਹੈ ਰੋਟੀ ਕੋਧਰੇ ਦੀ, ਬੜੇ ਪੁਜਾਰੀ ਅਸੀਂ ਸੱਚ ਦੇ ਹਾਂ। ਐਵੇਂ ਪਾਲੋ ਨਾ ਤੁਸੀਂ ਹੰਕਾਰ ਨੇਤਾ, ਗਹਿਰੀ ਅੱਖ ਤੋਂ ਅੱਗ ਵਾਂਗ ਮੱਚਦੇ ਹਾਂ। ਤੁਸੀਂ ਅੰਨਦਾਤੇ ਸਾਨੂੰ ਕਹਿਣ ਵਾਲੇ, ਤੁਸੀਂ ਅੰਨਦਾਤੇ ਸਾਨੂੰ ਕਹਿਣ ਵਾਲੇ, ਦਿਲਾਂ ਵਿੱਚੋਂ ਖੂਨ ਕਿਉਂ ਕੱਢਦੇ ਨਾ। ਜਗਜੀਤ ਸਿੰਘ ਸੱਚ ਨੂੰ ਸੱਚ ਕਹਿ, ਲੱਛੇ ਲੱਛੇਦਾਰ ਭਾਸ਼ਣ ਹੁਣ ਜੱਚਦੇ ਨਾ, ਲੱਛੇਦਾਰ ਭਾਸ਼ਣ ਹੁਣ ਜੱਚਦੇ।
ਬੂੰਦ ਨੂੰ ਕਲੀਆਂ ਤਰਸਣ, ਪਪੀਹਾ ਬੋਲੇ ਕਣੀਆਂ ਵਰਸਣ, ਬੜਾ ਸੁਹਾਣਾ ਸਾਉਣ ਮਹੀਨਾ, ਠਾਰ ਦਿੰਦਾ ਏ ਤਪਦਾ ਸੀਨਾ। ਪਿਆਰ ਪਨਪਦਾ ਦਿਲ ਦੇ ਅੰਦਰੋਂ, ਕਾਲੀ ਘਟਾ ਜਦ ਦਿਸਦੀ ਅੰਬਰੋਂ, ਗਰਮੀ ਤੋਂ ਜਦ ਰਾਹਤ ਦਿਸਦੀ, ਦੋ ਦਿਲਾਂ ਨੂੰ ਚਾਹਤ ਖਿੱਚਦੀ। ਦਿਲ ਦਾ ਮਹਿਰਮ ਜਿਸ ਦੇ ਹਿੱਸੇ, ਚਾਰ ਚਫੇਰੇ ਹਰਿਆਵਲ ਦਿਸੇ। ਠੰਡੀਆਂ ਠਾਰ ਹਵਾਵਾਂ ਵਗਦੀਆਂ, ਦਿਲਬਰ ਵਾਂਗੂ ਸੋਹਣੀਆਂ ਲੱਗਦੀਆਂ। ਮੱਲੋ ਜੋਰੀ ਪਿਆਰ ਹੈ ਆਉਂਦਾ, ਗਲ ਬਾਹਾਂ ਦਾ ਹਾਰ ਹੈ ਚਾਹੁੰਦਾ। ਸਾਉਣ ਮਹੀਨੇ ਖਿੱਚ ਅਵੱਲੀ, ਪਿਆਰ ਨੂੰ ਤਰਸੇ ਜਿੰਦ ਹੈ ਕੱਲੀ। ਖੇਤਾਂ ਦੇ ਵਿੱਚ ਪੱਕੀਆਂ ਛੱਲੀਆਂ, ਬਲਦਾਂ ਦੇ ਗਲ ਛਣਕਣ ਟੱਲੀਆਂ, ਕੰਨਾਂ ਦੇ ਵਿੱਚ ਰਸ ਘੋਲਦੀਆਂ, ਬਾਗਾਂ ਵਿੱਚ ਜਦ ਕੋਇਲਾਂ ਬੋਲਦੀਆਂ। ਸਾਉਣ ਮਹੀਨਾ ਸੱਚਮੁੱਚ ਸੋਹਣਾ, ਬਾਰਾਂ ਵਿੱਚੋਂ ਨੀ ਇਹ ਜਿਹਾ ਹੋਣਾ। ਪਿਆਰ ਦੀਆਂ ਇਹ ਛਹਿਬਰਾਂ ਲਾਉਂਦਾ, ਰਣਜੀਤ ਇਹ ਸਭ ਦੇ ਦਿਲ ਨੂੰ ਭਾਉਂਦਾ, ਰਣਜੀਤ ਹੈ ਇਹ ਸਭ ਦੇ ਦਿਲ ਨੂੰ ਭਾਉਂਦਾ।
ਕਵਿਤਾ ਹੈਗੀ ਹੈ ਸਾਵਣ।
ਮੌਜ ਬਹਾਰਾਂ ਆ ਜਾਵਣ ਦੇ, ਮੌਜ ਬਹਾਰਾਂ ਆ ਜਾਵਣ ਵੇ ਸੱਜਣਾ, ਰੁੱਤਾਂ ਛਿੜੀਆਂ ਨੂੰ, ਰਹਿੰਦੀ ਐ ਉਡੀਕ ਸਾਉਣ ਦੀ ਕੁੜੀਆਂ ਅਤੇ ਚਿੜੀਆਂ ਨੂੰ।
ਵਾਹ ਜੀ।
ਰਹਿੰਦੀ ਐ ਉਡੀਕ ਸਾਉਣ ਦੀ ਕੁੜੀਆਂ ਅਤੇ ਚਿੜੀਆਂ ਨੂੰ।
ਕੁੜੀਆਂ ਤੇ ਚਿੜੀਆਂ ਨੂੰ।
ਕੀ ਦੱਸਾਂ ਮੈਂ ਸੋਹਣਿਆ, ਸਭ ਕਰਮਾਂ ਦੇ ਨੇ ਖੇਲ ਹੁੰਦੇ, ਇਹੀ ਰੁੱਤੇ ਆ ਕੁੜੀਆਂ ਦੇ ਯਾਰ ਸਬੱਬੀ ਮੇਲ ਹੁੰਦੇ। ਜਾਣੋ ਕਿ ਜਾਣੇ ਕਿਹੜਾ ਪੀਰ ਪੀੜ ਪਰਾਈ, ਜਾਣੇ ਕਿਹੜਾ ਪੀੜ ਪਰਾਈ, ਕੁਝ ਵਕਤਾਂ ਦੇ ਵਿੱਚ ਛਿੜੀਆਂ ਨੂੰ ਰਿੜੀਆਂ ਨੂੰ, ਰਹਿੰਦੀ ਹੈ ਉਡੀਕ ਸਾਉਣ ਦੀ ਕੁੜੀਆਂ ਅਤੇ ਚਿੜੀਆਂ ਨੂੰ। ਨਵੀਆਂ ਫੋਟਾਂ ਫੁੱਟਣਗੀਆਂ ਤੇ ਨਵੇਂ ਆਉਣਗੇ ਦਾਣੇ, ਆਸ ਹੁੰਦੀ ਹੈ ਹਰ ਇੱਕ ਜੀਅ ਨੂੰ, ਬਾਕੀ ਸ਼ਾਲਾ ਜਾਣੇ। ਰਾਜੀ ਰੱਖੀਂ ਓਏ ਰੱਬਾ ਫੁੱਲ ਬਣ ਕੇ ਕਲੀਆਂ ਖਿੜੀਆਂ ਨੂੰ, ਰਹਿੰਦੀ ਹੈ ਉਡੀਕ ਸਾਉਣ ਦੀ ਕੁੜੀਆਂ ਅਤੇ ਚਿੜੀਆਂ ਨੂੰ।
ਹੂੰ
ਬਹੁਤਾ ਸ਼ੋਰ ਸ਼ਰਈ ਬਹੁਤਾ ਸ਼ੋਰ ਸ਼ਰਾਬਾ ਨਹੀਂ ਕਰਨਾ, ਜੇ ਆਉਣਾ ਏ ਤਾਂ ਆਇਆ ਕਰ, ਗਿੱਲ ਕਮਲਿਆ ਬੰਜਰ ਸੱਧਰਾਂ ਤੇ ਤੂੰ ਸਾਵਣ ਬਣ ਵਰਜਾਇਆ ਕਰ।
ਹੂੰ।
ਕਿਆ ਬਹੁਤ ਅੱਛੇ, ਬਹੁਤ ਅੱਛੇ।
ਬਹੁਤਾ ਸ਼ੋਰ ਸ਼ਰਾਬਾ ਨਹੀਂ ਕਰਨਾ, ਜੇ ਆਉਣਾ ਏ ਤਾਂ ਆਇਆ ਕਰ, ਗਿੱਲ ਕਮਲਿਆ ਬੰਜਰ ਸੱਧਰਾਂ ਤੇ ਤੂੰ ਸਾਵਣ ਬਣ ਵਰ ਜਾਇਆ ਕਰ। ਤੈਨੂੰ ਨਰੈਣ ਦਾ ਰੁਤਬਾ ਦੇ ਦਿੱਤਾ, ਤੈਨੂੰ ਨਰੈਣ ਦਾ ਰੁਤਬਾ ਦੇ ਦਿੱਤਾ, ਕਦੇ ਪੁੱਛ ਲਿਆ ਕਰ ਕੀੜੀਆਂ ਨੂੰ, ਰਹਿੰਦੀ ਐ ਉਡੀਕ ਸਾਉਣ ਦੀ ਕੁੜੀਆਂ ਅਤੇ ਚਿੜੀਆਂ ਨੂੰ, ਕੁੜੀਆਂ ਅਤੇ।
ਹੁਣ ਉਸ ਕੋਲ ਬੇਸਮੈਂਟ 'ਚ ਕਮਰਾ ਹੈ, ਕਨਾਲ ਦੀ ਕੋਠੀ ਨਹੀਂ। ਹੁਣ ਉਸ ਕੋਲ ਬੇਸਮੈਂਟ 'ਚ ਕਮਰਾ ਹੈ, ਕਨਾਲ ਦੀ ਕੋਠੀ ਨਹੀਂ। ਸਫ਼ਰ ਲਈ ਪੈਰ ਹਨ, ਉਬਰ ਹੈ, ਥਾਰ ਨਹੀਂ। ਹੁਣ ਉਸ ਕੋਲ ਬੇਸਮੈਂਟ 'ਚ ਕਮਰਾ ਹੈ, ਕਾਰ ਦੀ ਕੋ ਕਨਾਲ ਦੀ ਕੋਠੀ ਨਹੀਂ। ਸਫ਼ਰ ਲਈ ਪੈਰ ਹਨ, ਉਬਰ ਹੈ, ਥਾਰ ਨਹੀਂ। ਅੱਧੀ ਅੱਧੀ ਰਾਤੀ ਨਿਕਲ ਪੈਂਦਾ ਸ਼ਿਫਟ ਤੇ, ਅੱਧੀ ਰਾਤੀ ਨਿਕਲ ਪੈਂਦਾ ਸ਼ਿਫਟ ਤੇ, ਕੇਸ ਖਿਲਾਰ ਕੇ ਗੇੜੀ ਮਾਰਨ ਲਈ ਖੇਤ ਨਹੀਂ। ਅੱਧੀ ਰਾਤੀ ਨਿਕਲ ਪੈਂਦਾ ਸ਼ਿਫਟ ਤੇ, ਕੇਸ ਖਿਲਾਰ ਕੇ ਗੇੜੀ ਮਾਰਨ ਲਈ ਖੇਤ ਨਹੀਂ। ਟਰੈਕਟਰ ਨਹੀਂ, ਟਰੈਕਟਰ ਤੇ ਲੀਰ ਮਾਰਨ ਲਈ ਨੌਕਰ ਨਹੀਂ। ਸੁਪਨਾ ਸੀ ਜਾਂ ਦੇਖਾ ਦੇਖੀ ਦਾ ਝੱਲ, ਸੁਪਨਾ ਸੀ ਜਾਂ ਦੇਖਾ ਦੇਖੀ ਦਾ ਝੱਲ, ਚੁੱਕੀ ਫਿਰਦਾ ਬੜਾ ਕੁਝ, ਸਾਂਝੀ ਤਾਂ ਝੂਠੀ ਮੁਸਕਾਨ ਹੀ ਕਰਦਾ।
ਵਾਹ, ਬਹੁਤ ਅੱਛੇ।
ਚੁੱਕੀ ਫਿਰਦਾ ਬੜਾ ਕੁਝ, ਸਾਂਝੀ ਤਾਂ ਝੂਠੀ ਮੁਸਕਾਨ ਹੀ ਕਰਦਾ। ਕਾਹਲੀ ਨਾਲ ਭੰਨਦਾ ਬੁਰਕੀਆਂ, ਸ਼ਿਫਟ ਦਾ ਟਾਈਮ ਹੋ ਗਿਆ।
ਕਾਹਲੀ ਨਾਲ ਭੰਦਾ ਬੁਰਕੀਆਂ, ਸ਼ਿਫਟ ਦਾ ਟਾਈਮ ਹੋ ਗਿਆ, ਫੋਨ ਕਰਦਾ ਇੱਧਰ, ਫੋਨ ਕਰਦਾ ਇੱਧਰ, ਕੰਨਾਂ 'ਚ ਈਅਰਫੋਨ, ਬੱਸ 'ਚੋਂ ਉਤਰ ਰਿਹਾ, ਏਡੀ ਛੇਤੀ ਸੌਂ ਗਏ। ਫੋਨ ਕਰਦਾ ਇੱਧਰ, ਕੰਨਾਂ 'ਚ ਈਅਰਫੋਨ, ਬੱਸ 'ਚੋਂ ਉਤਰਿਆ, ਏਡੀ ਛੇਤੀ ਸੌਂ ਗਏ। ਮੈਂ ਪੁੱਛਦਾ ਨਿਆਗਰਾ ਫਾਲ ਕਿਹੋ ਜਿਹਾ, ਮੈਂ ਪੁੱਛਦਾ ਨਿਆਗਰਾ ਫਾਲ ਕਿਹੋ ਜਿਹਾ, ਕਹਿੰਦਾ ਝਰਨਾ ਹੈ ਬਸ। ਮੈਂ ਪੁੱਛਦਾ ਨਿਆਗਰਾ ਫਾਲ ਕਿਹੋ ਜਿਹਾ, ਕਹਿੰਦਾ ਝਰਨਾ ਹੈ ਬਸ। ਸ਼ੁਕਰੀਆ, ਧੰਨਵਾਦ।
ਜੀ ਮੇਰਾ ਭਰਾ।
ਸਾਡੇ ਦੇਸ਼ ਤੇ ਰਾਜ ਸੀ ਗੋਰਿਆਂ ਦਾ, ਛਾਈ ਜ਼ੁਲਮ ਦੀ ਸੀ ਕਾਲੀ ਰਾਤ ਯਾਰੋ, ਡਰਦੇ ਲੋਕ ਨਾ ਕੱਢਦੇ ਸਾਹ ਉੱਚਾ।
ਉੱਚੀ ਥੋੜਾ।
ਸਾਡੇ ਦੇਸ਼ ਤੇ ਰਾਜ ਸੀ ਗੋਰਿਆਂ ਦਾ, ਛਾਈ ਜ਼ੁਲਮ ਦੀ ਸੀ ਕਾਲੀ ਰਾਤ ਯਾਰੋ, ਡਰਦੇ ਲੋਕ ਨਾ ਕੱਢਦੇ ਸਾਹ ਉੱਚਾ। ਚੁੱਕੀ ਫਿਰਦੇ ਸਨ ਮਜ਼ਹਬ ਤੇ ਜਾਤ ਯਾਰੋ, ਨਾ ਕੋਈ ਸਾਂਝ ਸੀ ਨਾ ਸੀ ਭਾਈਚਾਰਾ, ਨਾ ਕੋਈ ਸਾਂਝ ਸੀ ਨਾ ਸੀ ਭਾਈਚਾਰਾ, ਫੁੱਟ ਚੰਬੜੀ ਵੱਡੀ ਆਫਾਤ ਯਾਰੋ। ਉਦੋਂ ਵਾਰ ਸ਼ਹੀਦਾਂ ਨੇ ਸੀਸ ਆਪਣੇ, ਉਦੋਂ ਵਾਰ ਸ਼ਹੀਦਾਂ ਨੇ ਸੀਸ ਆਪਣੇ, ਛੇੜੀ ਸ਼ੋਹੀ ਆਜ਼ਾਦੀ ਦੀ ਬਾਤ ਯਾਰੋ। ਭਗਤ ਸਿੰਘ ਸਰਾਭੇ ਜਿਹੇ ਸੂਰਬੀਰਾਂ, ਭਗਤ ਸਿੰਘ ਸਰਾਭੇ ਜਿਹੇ ਸੂਰਬੀਰਾਂ, ਲੈ ਕੇ ਆਂਦੀ ਸੀ ਇਹ ਸੁਗਾਤ ਯਾਰੋ। ਲਈ ਕੈਲਵੀ ਆਜ਼ਾਦੀ ਇਹ ਖੂਨ ਦੇ ਕੇ, ਲਈ ਕੈਲਵੀ ਆਜ਼ਾਦੀ ਇਹ ਖੂਨ ਦੇ ਕੇ, ਐਵੇਂ ਆਈ ਨਹੀਂ ਇਹ ਪ੍ਰਭਾਤ ਯਾਰੋ। ਕਾਇਮ ਰੱਖੀਏ, ਸਾਡਾ ਫਰਜ਼ ਹੈ ਇਹਨੂੰ ਕਾਇਮ ਰੱਖੀਏ। ਜਦੋਂ ਤੋੜੀ ਨੇ ਜ਼ਮੀਨ ਅਸਮਾਨ ਵੇਖੋ, ਕੌਮੀ ਏਕਤਾ ਤਾਈਂ ਮਜ਼ਬੂਤ ਕਰੀਏ, ਇਹਦੇ ਵਿੱਚ ਹੈ ਦੇਸ਼ ਦੀ ਸ਼ਾਨ ਵੇਖੋ। ਅਸੀਂ ਹਾਂ ਅਵੇਸਲੇ ਘੂਕ ਸੁੱਤੇ, ਅਸੀਂ ਹਾਂ ਅਵੇਸਲੇ ਘੂਕ ਸੁੱਤੇ, ਸਾਡੇ ਨਾਲੋਂ ਐ ਕੌਣ ਨਦਾਨ ਵੇਖੋ। ਇਹ ਨਾ ਹੋਵੇ ਮੁੜ ਕੱਖਾਂ ਵਾਂਗ ਰੁਲੀਏ, ਇਹ ਨਾ ਹੋਵੇ ਮੁੜ ਕੱਖਾਂ ਵਾਂਗ ਰੁਲੀਏ, ਕੋੜਾ ਝਾਕਦੇ ਦੁਸ਼ਮਣ ਸ਼ੈਤਾਨ ਵੇਖੋ। ਭ੍ਰਿਸ਼ਟਾਚਾਰ ਹੈ ਫੈਲਿਆ ਜੜ੍ਹਾਂ ਤੀਕਰ, ਭ੍ਰਿਸ਼ਟਾਚਾਰ ਹੈ ਫੈਲਿਆ ਜੜ੍ਹਾਂ ਤੀਕਰ, ਬਾਜੀ ਪਾ ਦੇਣੀ ਇਹਨੇ ਮਾਤ ਯਾਰੋ। ਯਾਦ ਕੈਲਵੀ ਕਰੋ ਕੁਰਬਾਨੀਆਂ ਨੂੰ, ਐਵੇਂ ਆਈ ਨਹੀਂ ਇਹ ਪ੍ਰਭਾਤ। ਮੇਰੇ ਦਿਲੋਂ ਦੁਆ, ਮੇਰੇ ਦਿਲੋਂ ਦੁਆ ਇਹ ਨਿਕਲਦੀ ਏ, ਮੇਰੇ ਦਿਲੋਂ ਦੁਆ ਇਹ ਨਿਕਲਦੀ ਏ, ਇਸ ਚਮਨ ਤੇ ਸਦਾ ਬਹਾਰ ਆਵੇ। ਮੇਰੇ ਦਿਲੋਂ ਦੁਆ ਇਹ ਨਿਕਲਦੀ ਏ, ਇਸ ਚਮਨ ਤੇ ਸਦਾ ਬਹਾਰ ਆਵੇ। ਖਰੀ ਗੱਲ ਐ ਪੱਲੇ ਬੰਨ੍ਹ ਲਿਓ, ਖਰੀ ਗੱਲ ਐ ਪੱਲੇ ਬੰਨ੍ਹ ਲਿਓ, ਮਿਹਨਤ ਬਿਨਾਂ ਨਾ ਕਦੇ ਨਿਖਾਰ ਆਵੇ। ਭਿੜਦੇ ਸੂਰਮੇ ਨਾਲ ਨੇ ਮੁਸ਼ਕਲਾਂ ਦੇ, ਭਿੜਦੇ ਸੂਰਮੇ ਨਾਲ ਨੇ ਮੁਸ਼ਕਲਾਂ ਦੇ, ਹਾਰੇ ਦਿਲ ਜੋ ਉਹਨੂੰ ਹਾਰ ਆਵੇ। ਤਨ ਮਨ ਧਨ, ਤਨ ਮਨ ਧਨ ਜੋ ਵਾਰ ਗਏ ਦੇਸ਼ ਉੱਤੋਂ, ਸਾਨੂੰ ਉਹਨਾਂ ਦਾ ਕਿਉਂ ਨਾ ਵਿਚਾਰ ਆਵੇ। ਅੱਜ ਅਸੀਂ ਆਜ਼ਾਦੀ ਮਾਣ ਰਹੇ ਹਾਂ, ਅੱਜ ਅਸੀਂ ਆਜ਼ਾਦੀ ਮਾਣ ਰਹੇ ਹਾਂ, ਪਾਓ ਜ਼ਰਾ ਇਤਿਹਾਸ ਤੇ ਝਾਤ ਯਾਰੋ, ਲਈ ਕੈਲਵੀ ਭੇਟ ਜਵਾਨੀਆਂ ਦੀ, ਐਵੇਂ ਆਈ ਨਹੀਂ ਇਹ ਪ੍ਰਭਾਤ।
ਵਾਹ ਜੀ ਵਾਹ।
ਤਾਜ਼ੀ ਲਿਖੀ ਤੁਹਾਡੇ ਨਾਲ ਪੇਸ਼ ਕਰਦਾ ਹਾਂ। ਬਦਲ ਗਿਆ ਹੈ, ਅਫਸੋਸ ਨਹੀਂ ਕੋਈ।
ਹੂੰ।
ਬਦਲ ਗਿਆ ਹੈ, ਅਫਸੋਸ ਨਹੀਂ ਕੋਈ, ਤੇਰੇ ਉੱਤੇ ਰੋਸ ਨਹੀਂ ਕੋਈ।
ਵਾਹ ਜੀ ਵਾਹ।
ਬਦਲ ਗਿਆ ਹੈ, ਅਫਸੋਸ ਨਹੀਂ ਕੋਈ, ਤੇਰੇ ਉੱਤੇ ਰੋਸ ਨਹੀਂ ਕੋਈ। ਹੁਣ ਤਾਂ ਤੈਨੂੰ ਰੱਬ ਵੀ ਭੁੱਲਿਆ, ਹੁਣ ਤਾਂ ਤੈਨੂੰ ਰੱਬ ਵੀ ਭੁੱਲਿਆ, ਚੜੀ ਜਵਾਨੀ ਹੋਸ਼ ਨਹੀਂ ਕੋਈ। ਚੜੀ ਜਵਾਨੀ ਹੋਸ਼ ਨਹੀਂ ਕੋਈ। ਜੋ ਕੰਮ ਕਰਦਾ ਵਿਗੜੀ ਜਾਂਦਾ ਹੈ, ਜੋ ਕੰਮ ਕਰਦਾ ਵਿਗੜੀ ਜਾਂਦਾ ਹੈ, ਪੰਡਤ ਕਹਿੰਦਾ ਦੋਸ਼ ਨਹੀਂ ਕੋਈ।
ਹੂੰ।
ਜੋ ਕੰਮ ਕਰਦਾ ਵਿਗੜੀ ਜਾਂਦਾ ਹੈ, ਪੰਡਤ ਕਹਿੰਦਾ ਦੋਸ਼ ਨਹੀਂ ਕੋਈ। ਸੱਚ ਝੂਠ ਦੀ ਪਰਖ ਨਾ ਤੈਨੂੰ, ਸੱਚ ਝੂਠ ਦੀ ਪਰਖ ਨਾ ਤੈਨੂੰ, ਇਹ ਤਾਂ ਵਧੀਆ ਸੋਚ ਨਾ ਕੋਈ। ਸੱਚ ਝੂਠ ਦੀ ਪਰਖ ਨਾ ਤੈਨੂੰ, ਇਹ ਤਾਂ ਵਧੀਆ ਸੋਚ ਨਾ ਕੋਈ। ਅੱਜ ਵੀ ਤੇਰਾ ਫਿਕਰ ਕਰਿੰਦਾ ਹੈ, ਅੱਜ ਵੀ ਤੇਰਾ ਫਿਕਰ ਕਰਿੰਦਾ ਹੈ, ਦਿਲ ਚੰਦਰੇ ਤੇ ਰੋਕ ਨਾ ਕੋਈ। ਅੱਜ ਵੀ ਤੇਰਾ ਫਿਕਰ ਕਰਿੰਦਾ ਹੈ, ਦਿਲ ਚੰਦਰੇ ਤੇ ਰੋਕ ਨਾ ਕੋਈ। ਪਹਿਲਾਂ ਸਾਰੇ ਆਪਣੇ ਹੁੰਦੇ, ਪਹਿਲਾਂ ਸਾਰੇ ਆਪਣੇ ਹੁੰਦੇ, ਪਰ ਹੱਕ ਵਿੱਚ ਖੜਦੇ ਲੋਕ ਨਾ ਕੋਈ, ਪਰ ਹੱਕ ਵਿੱਚ ਖੜਦੇ ਲੋਕ ਨਾ ਕੋਈ।
ਹੂੰ।
ਧੰਨਵਾਦ।
ਅਖੀਰ ਵਿੱਚ ਸਭਾ ਦੇ ਪ੍ਰਧਾਨ ਮਾਸਟਰ ਸ਼ਮਸ਼ੇਰ ਸਿੰਘ ਜੀ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਜੀ ਆਇਆਂ ਆਖਿਆ ਗਿਆ।
ਵੱਖ-ਵੱਖ ਸਾਹਿਤ ਸਭਾਵਾਂ ਤੋਂ ਆਏ ਹੋਏ ਕਵੀ, ਸ਼ਾਇਰ, ਗਜ਼ਲਕਾਰ, ਨਵ ਪੰਜਾਬੀ ਸਾਹਿਤ ਸਭਾ ਵੱਲੋਂ ਸਭ ਤੋਂ ਪਹਿਲਾਂ ਤੁਹਾਨੂੰ ਜੀ ਆਇਆਂ ਕਹਿਣਾ ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਿੱਘੇ ਜਿਹੇ ਸੱਦੇ ਤੇ ਆਏ ਹਰਜਿੰਦਰ ਬੰਬਰਾ ਜੀ, ਰਾਣਾ ਜੀ, ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ। ਸਾਉਣ ਮਹੀਨਾ ਸਾਵਣ ਕਵੀ ਦਰਬਾਰ ਹੈਗਾ ਤੇ ਇਹ ਰਚਨਾ ਮੈਂ ਸਾਵਣ ਨਾਲ ਸੰਬੰਧਿਤ ਲੈ ਕੇ ਆਇਆ। ਸਿੰਪਲ ਜਿਹੀ ਆ। ਕਦੇ ਸਾਵਣ ਗੁੱਗੇ ਜੀ ਨੇ ਸੁਣਾਇਆ ਲੁਕ ਜਾਂਦਾ ਤੇ ਪਰ ਮੈਂ ਉਹ ਸਾਵਣ ਕਿਸੇ ਨਾ ਕਿਸੇ ਅੰਸ਼ ਦਾ ਹੈ ਸਾਡੇ ਪੰਜਾਬੀ ਲੋਕਾਂ ਨੇ ਸੰਭਾਲੇ ਆ, ਪਿੰਡਾਂ 'ਚ ਸੰਭਾਲਿਆ। ਬੰਬਰਾ ਜੀ, ਆਇਆ ਸਾਵਣ ਆਇਆ ਸਾਵਣ, ਆਇਆ ਸਾਵਣ ਆਇਆ ਸਾਵਣ, ਸਭ ਦੇ ਮਨ ਨੂੰ ਭਾਇਆ ਸਾਵਣ।
ਹੂੰ। ਹਾਂਜੀ।
ਕੁੜੀਆਂ ਪਿਪਲੀ ਪੀਂਘਾਂ ਪਾਈਆਂ, ਇਕੱਠੀਆਂ ਹੋਈਆਂ ਨਣਦ ਭਰਜਾਈਆਂ।
ਹੂੰ।
ਕੁੜੀਆਂ ਪਿਪਲੀ ਪੀਂਘਾਂ ਪਾਈਆਂ, ਇਕੱਠੀਆਂ ਹੋਈਆਂ ਨਣਦ ਭਰਜਾਈਆਂ, ਗਿੱਧੇ ਦੇ ਵਿੱਚ ਬੋਲੀ ਪਾਵਣ, ਆਇਆ ਸਾਵਣ ਆਇਆ ਸਾਵਣ, ਆਇਆ ਸਾਵਣ ਆਇਆ ਸਾਵਣ, ਸਭ ਦੇ ਮਨ ਨੂੰ ਭਾਇਆ ਸਾਵਣ।
ਸਾਰੇ ਪਾਸੇ ਘਟਾਵਾਂ ਛਾਈਆਂ, ਚਿਹਰਿਆਂ ਉੱਤੇ ਰੌਣਕਾਂ ਆਈਆਂ।
ਹੂੰ
ਕੋਟਲੀ ਸਾਹਿਬ, ਸਾਰੇ ਪਾਸੇ ਘਟਾਵਾਂ ਛਾਈਆਂ, ਚਿਹਰਿਆਂ ਉੱਤੇ ਰੌਣਕਾਂ ਆਈਆਂ, ਮੀਂਹ ਚ ਨਹਾ ਕੇ ਜੀ ਪਰਚਾਵਨ, ਆਇਆ ਸਾਵਣ ਆਇਆ ਸਾਵਣ, ਸਭ ਦੇ ਮਨ ਨੂੰ ਭਾਇਆ ਸਾਵਣ। ਅੱਗੇ ਬਾਗੀ ਮੋਰਾਂ ਪੈਲਾਂ ਪਾਈਆਂ,
ਹੂੰ
ਅੰਬ ਜਾਮਨਾਂ ਰੌਣਕਾਂ ਲਾਈਆਂ। ਬਾਗੀ ਮੋਰਾਂ ਪੈਲਾਂ ਪਾਈਆਂ, ਅੰਬ ਜਾਮਨਾਂ ਰੌਣਕਾਂ ਲਾਈਆਂ, ਸਾਰੇ ਖਾ ਕੇ ਸਵਾਦ ਮਨਾਵਣ, ਆਇਆ ਸਾਵਣ ਆਇਆ ਸਾਵਣ, ਸਭ ਦੇ ਮਨ ਨੂੰ ਭਾਇਆ ਸਾਵਣ।
ਹੂੰ
ਆਖਰੀ ਸ਼ੇਰ ਜੀ। ਸਭਨਾ ਘਰ ਖੀਰਾਂ ਪੂੜੇ ਪੱਕਦੇ, ਖੁਸ਼ੀ ਖੁਸ਼ੀ ਇਹਨਾਂ ਨੂੰ ਛਕਦੇ। ਸਭਨਾ ਘਰ ਖੀਰਾਂ ਪੂੜੇ ਪੱਕਦੇ, ਖੁਸ਼ੀ ਖੁਸ਼ੀ ਇਹਨਾਂ ਨੂੰ ਛਕਦੇ, ਸ਼ੇਰੇ ਦੇ ਮਨ ਨੂੰ ਵੀ ਇਹੋ ਭਾਵਨ, ਆਇਆ ਸਾਵਣ ਆਇਆ ਸਾਵਣ, ਸਭ ਦੇ ਮਨ ਨੂੰ ਭਾਇਆ ਸਾਵਣ, ਸਭ ਦੇ ਮਨ ਨੂੰ।
ਆਇਆ ਸਾਵਣ, ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ।
ਧੰਨਵਾਦ।